ਕਿੱਥੋਂ, ਕਿਹੜੀ ਜਗ੍ਹਾ ਤੋਂ?
ਜਿਹੜੇ ਸਾਥੀ ਹੋਰ ਅੱਜ ਦੇ ਸਮਾਗਮ 'ਚ ਪਹੁੰਚੇ ਆ,
ਮਹਿਮੂਦਪੁਰ।
ਇੱਥੇ ਤੁਸੀਂ ਕਿਸ ਤਰ੍ਹਾਂ ਆਏ ਆ?
ਉਹਨਾਂ ਦੇ ਨਾਮ
ਇੱਥੇ ਆਏ ਆ ਜੀ, ਮੈਂ ਸਮਾਜ ਸੇਵੀ ਹੈਗੀ ਆ ਤੇ ਮੈਂ ਇਹਨਾਂ ਦੀ ਪੰਚਾਇਤਾਂ ਦੀ ਹਮਾਇਤ ਵਿੱਚ ਆਈ ਆ, ਕਿਉਂਕਿ ਬਹੁਤ ਬੀਬੀਆਂ ਜਿਹੜੀਆਂ ਆ ਪੰਚਾਇਤ ਵਿੱਚ, ਸਰਪੰਚ ਪੰਚ ਲੇਡੀਜ਼ ਆ ਤੇ ਲੇਡੀਜ਼ ਨੂੰ ਪਹਿਲਾਂ ਹੀ ਬਹੁਤ
ਸ਼ਿਕਾਰ ਤੋਂ ਸਾਡੇ ਸਰਪੰਚ ਸਾਹਿਬ ਮਨਜੀਤ ਸਿੰਘ ਤੇ ਸਾਥੀ ਪੰਚਾਇਤ ਮੈਂਬਰ ਸਨੀ ਕੁਮਾਰ ਜੀ, ਹਰਵਿੰਦਰ ਜੀ, ਖੋਜੇ ਤੋਂ ਸਰਪੰਚ ਕਾਂਤਾ ਰਾਣੀ ਜੀ ਤੇ ਪੰਚਾਇਤ ਮੈਂਬਰ, ਲਾਲੋ ਮਜਾਰਾ ਤੋਂ ਸਰਪੰਚ ਸਾਹਿਬਾਨ
ਇਹ ਬਲੋਕ ਤੋੜ
ਦਿੱਕਤਾਂ ਆ।
ਸ਼੍ਰੀਮਤੀ ਜਸਵਿੰਦਰ ਕੌਰ ਜੀ ਤੇ ਪੰਚ ਸਾਹਿਬਾਨ, ਪਾਂਬੜਾ ਤੋਂ
ਦਿੱਤਾ, ਕੀ ਕਹਿਣਾ ਚਾਹੁੰਦੇ ਆ?
ਬਲਾਕ ਤੋੜਨ ਦਾ ਜਿਹੜਾ ਮਾੜਾ ਪ੍ਰਭਾਵ ਲੇਡੀਜ਼ ਉੱਤੇ ਪੈਣਾ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬਹੁਤ
ਰਾਜਨ ਸਰਪੰਚ ਜੀ ਤੇ ਉਹਨਾਂ ਦੇ ਸਾਥੀ, ਗੜੀ ਪਹਾੜੀ ਤੋਂ ਸੁਖਵਿੰਦਰ ਕੌਰ
ਨਹੀਂ,
ਦਿੱਕਤਾਂ ਆ,
ਸਰਪੰਚ ਜੀ ਤੇ ਪੰਚਾਇਤ ਮੈਂਬਰ, ਚਾਹਲ ਕਲਾਂ ਤੋਂ
ਉਹ ਸੱਤਰ ਅੱਸੀ ਪਰਸੈਂਟ ਲੇਡੀਜ਼ ਪੰਚ ਸਰਪੰਚ ਆ ਨਾ,
ਉਹਨਾਂ ਉੱਤੇ ਅਸਰ ਜ਼ਿਆਦਾ ਪੈਣਾ, ਕਿਉਂਕਿ ਸਾਰੀਆਂ ਕੋਲ ਸਾਧਨ ਵੀ ਨਹੀਂ ਹੁੰਦੇ ਵੀ ਗੱਡੀ ਚੁੱਕ ਲਈ ਤਾਂ ਚੱਲ ਗਏ।
ਸਰਪੰਚ ਕੁਲਦੀਪ ਸਿੰਘ ਜੀ ਤੇ ਉਹਨਾਂ ਦੇ ਸਾਥੀ ਸਾਡੇ ਦਰਮਿਆਨ ਪਹੁੰਚੇ ਆ। ਹੋਰ ਜਿਹੜੀ ਟੀਮ ਇੱਥੇ ਆਈ ਹੈ, ਉਹਨਾਂ ਵਿੱਚੋਂ ਹਤੇਸ਼ ਕੁਮਾਰ ਜੀ ਮਾਹੀ, ਰਾਸ਼ਟਰੀ ਜਨਰਲ ਸਕੱਤਰ ਭੀਮ ਆਰਮੀ,
ਬਹੁਤੀਆਂ ਲੇਡੀਜ਼ ਜਿਹੜੀਆਂ ਉਹਨਾਂ ਕੋਲ ਬਾਈਕ ਵੀ ਨਹੀਂ ਹੁੰਦੇ,
ਤੁਰ ਕੇ ਤੁਰ ਕੇ ਆ ਜਾਂਦੀਆਂ,
ਇੰਚਾਰਜ ਆਜ਼ਾਦ ਸਮਾਜ ਪਾਰਟੀ ਪੰਜਾਬ, ਪਰਮਜੀਤ ਕੌਰ ਬੇਗੋਵਾਲ ਐਕਸ ਸਰਪੰਚ, ਨੰਬਰਦਾਰ ਕਸ਼ਮੀਰ ਲਾਲ ਜੀ
ਹਾਂ, ਤੁਰ ਕੇ ਆ ਜਾਂਦੀਆਂ ਇੱਥੇ। ਇਸ ਕਰਕੇ ਅਸੀਂ ਇਸ ਗੱਲ ਦੇ ਹੱਕ 'ਚ ਆ ਵੀ ਇਹ
ਜਾਣੀ ਲੰਬਾ ਲੰਬਾ
ਬੇਗੋਵਾਲ
ਬਲਾਕ ਤੋੜਿਆ
ਸੰਘਰਸ਼ ਹੋਏਗਾ ਤੁਹਾਡਾ।
ਤੇ ਸਮੂਹ।
ਜਾ।
ਕੰਮ ਹੀ ਆਈ, ਸਾਨੂੰ ਦੇਣਾ ਦਾ ਕੀ ਆ?
ਹਾਂ
ਆਪਾਂ ਵੋਟ ਪਾਉਂਦੇ, ਸਰਕਾਰ ਬਣਾਉਂਦੇ ਆ ਵੀ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਸਾਡੇ ਬਲਾਕ ਦਾ ਕੋਈ ਭਲਾ ਹੋਊਗਾ।
ਹਾਂ
ਸਾਨੂੰ ਦੇਣਾ ਦਾ ਕੀ, ਸਾਤੋਂ ਖੋਹਿਆ ਜਾ ਰਿਹਾ। ਪਹਿਲਾਂ ਸਾਡਾ ਹਸਪੀਟਲ ਸੀਗਾ ਜਿੱਥੇ ਡਾਕਟਰ ਦੀ ਨਾਈਟ ਡਿਊਟੀ ਵੀ ਹੁੰਦੀ ਸੀ, ਉਹ ਬੰਦ ਹੋ ਗਿਆ।
ਹਾਂ
ਠੀਕ ਹੈ ਜੀ। ਮੁਹੱਲਾ ਕਲੀਨਿਕ ਬਣਾਤਾ ਜਿੱਥੇ ਦੋ ਵਜੇ ਤੋਂ ਬਾਅਦ ਡਾਕਟਰ ਨਹੀਂ ਮਿਲਦਾ। ਹੁਣ ਸਾਤੋਂ ਬਲੋਕ ਹੋ ਰਹੇ ਆ, ਉਹਦੇ ਨਾਲ ਸਾਨੂੰ ਕੀ ਫਰਕ ਪੈਣਾ? ਜਿਹੜਾ ਸਾਡਾ ਦੋ ਕਿਲੋਮੀਟਰ ਚੱਲ ਕੇ ਕੰਮ ਹੋਣਾ, ਤੀਹ ਕਿਲੋਮੀਟਰ ਚੱਲ ਕੇ ਹੋਊਗਾ। ਉਹ ਬਲੋਕ ਪਹਿਲਾਂ ਹੀ ਵੱਡੇ ਆ।
ਇਹਨੂੰ ਤੁਸੀਂ ਕੋਈ ਗੇਮ ਪਲਾਨ ਸਮਝਦੇ ਆ?
ਇਹ ਤਾਂ ਸਰਕਾਰਾਂ ਨੂੰ ਪਤਾ ਜੀ, ਸਿਆਸਤ ਬਾਰੇ ਆਪਾਂ ਨੂੰ ਬਾਹਲਾ ਪਤਾ ਨਹੀਂ, ਪਰ ਸਰਕਾਰ ਦੀ ਨਾਕਾਮੀ ਆ ਜੀ।
ਨਹੀਂ, ਹੁਣ ਸੱਤਰ ਪਰਸੈਂਟ ਸੱਤਰ ਪਰਸੈਂਟ ਤੋਂ ਉੱਪਰ ਲੇਡੀਜ਼ ਆ ਸਰਪੰਚ ਪੰਚ, ਇੱਥੇ ਤੇ ਤੁਰ ਕੇ ਵੀ ਆ ਜਾਂਦੀਆਂ ਸੀ।
ਹਾਂਜੀ ਹਾਂਜੀ, ਬਿਲਕੁਲ।